ਪੰਜਾਬ ਵਿੱਚ ਹਲੇ ਹੜ੍ਹਾਂ ਦਾ ਕਹਿਰ ਥੰਮਿਆ ਹੀ ਹੈ ਤੇ ਲੋਕ ਜਿਹੜੇ ਜ਼ਮੀਨਾਂ ਨੂੰ ਪੱਧਰ ਕਰਨ ਤੇ ਲੱਗੇ ਹੋਏ ਨੇ, ਤੇ ਉੱਥੇ ਹੀ ਹੁਣ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਤੇਜ਼ ਤੂਫਾਨ ਦੇ ਆਉਣ ਨੂੰ ਲੈ ਕੇ ਤੇ ਭਾਰੀ ਮੀਂਹ ਦੇ ਆਉਣ ਨੂੰ ਲੈ ਕੇ ਜਿਹੜਾ ਉਹ ਸੰਕੇਤ ਦਿੱਤੇ ਗਏ ਨੇ। ਤਾਂ ਦੱਸ ਦਿੰਦੇ ਹਾਂ ਕਿ ਭਾਰਤੀ ਮੌਸਮ ਵਿਭਾਗ ਨੇ ਜਿਹੜਾ ਚਿੰਤਾ ਵਧਾਉਣ ਵਾਲੀ ਚੇਤਾਵਨੀ ਉਹ ਜਾਰੀ ਕੀਤੀ ਹੈ। ਮੌਸਮ ਵਿਭਾਗ ਨੇ ਕਿਹਾ ਕਿ ਅਰਬ ਸਾਗਰ ਉੱਤੇ ਇੱਕ ਚੱਕਰਵਾਤੀ ਸਰਕੂਲੇਸ਼ਨ ਬਣ ਗਿਆ, ਜਿਸ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕੇਰਲ ਵਿੱਚ ਭਾਰੀ ਮੀਂਹ ਤੇ ਤੂਫਾਨ ਆਉਣ ਦਾ ਜਿਹੜਾ ਉਹ ਖਤਰਾ, ਤੇ ਆਈਐਮਡੀ ਨੇ ਇੱਕ ਯੈਲੋ ਅਲਰਟ ਵੀ ਜਾਰੀ ਕੀਤਾ ਤੇ ਨਾਲ ਹੀ ਇੱਕ ਚੇਤਾਵਨੀ ਵੀ ਜਾਰੀ ਕੀਤੀ ਆ। ਅਰਬ ਸਾਗਰ ਉੱਤੇ ਇਹ ਚੱਕਰਵਾਤ ਜਿਹੜਾ 15 ਅਕਤੂਬਰ ਦੇ ਵਿਚਕਾਰ ਜਿਹੜਾ ਉਹ ਕੇਰਲ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਤੇ ਤੇਜ਼ ਹਵਾਵਾਂ ਦਾ ਕਾਰਨ ਬਣ ਸਕਦਾ। ਹਾਲ ਹੀ ਵਿੱਚ ਬਿਹਾਰ, ਪੱਛਮੀ ਬੰਗਾਲ ਤੇ ਨਾਲ ਲੱਗਦੇ ਸਿੱਕਮ 'ਚ ਭਾਰੀ ਮੀਂਹ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਆ। ਤੇ ਪੰਜਾਬ ਦੇ ਵਿੱਚ ਦੇਖੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਕਹਿਰ ਢਾਇਆ ਤੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਘਰ, ਡੰਗਰ ਪਸ਼ੂ ਰੁੜ੍ਹ ਗਏ, ਸਭ ਕੁਝ ਤਹਿਸ ਨਹਿਸ ਕਰਕੇ ਹੜ੍ਹਾਂ ਨੇ ਰੱਖ ਦਿੱਤਾ। ਤਾਂ ਅੱਗੇ ਇਸ ਚੇਤਾਵਨੀ ਨੇ ਚਿੰਤਾਵਾਂ ਹੋਰ ਵੀ ਵਧਾ ਦਿੱਤੀਆਂ ਨੇ। 17 ਅਕਤੂਬਰ ਦੇ ਵਿਚਕਾਰ ਰਾਜ ਦੇ ਇੱਕ ਜਾਂ ਦੋ ਹਿੱਸਿਆਂ ਵਿੱਚ 24 ਘੰਟਿਆਂ ਦੇ ਵਿੱਚ ਜਿਹੜਾ 7 ਤੋਂ 11 ਸੈਂਟੀਮੀਟਰ ਮੀਂਹ ਪੈਣ ਦੀ ਸੰਭਾਵਨਾ, ਇਸ ਲਈ ਅਧਿਕਾਰੀਆਂ ਨੇ ਜ਼ਮੀਨ ਖਿਸਕਣ ਤੇ ਅਚਾਨਕ ਹੜ੍ਹਾਂ ਤੋਂ ਸਾਵਧਾਨ ਰਹਿਣ ਦੀ ਵੀ ਸਲਾਹ ਦਿੱਤੀ ਆ। ਇਸ ਦੇ ਨਾਲ ਹੀ ਗਰਜ ਤੇ ਤੇਜ਼ ਹਵਾਵਾਂ ਦੀ ਜਿਹੜੀ ਸੰਭਾਵਨਾ ਉਹ ਜਾਰੀ ਕੀਤੀ ਜਾ ਰਹੀ ਆ। ਤੇ ਮੌਸਮ ਵਿਭਾਗ ਨੇ ਲਕਸ਼ਦੀਪ ਤੇ ਕੇਰਲ ਤੇ ਕਰਨਾਟਕ ਦੇ ਤੱਟਾਂ ਤੇ ਮੱਛੀਆਂ ਫੜਨ ਤੇ ਪਾਬੰਦੀ ਉਹ ਲਗਾਈ ਹੋਈ ਆ। ਤੇ ਇਹੀ ਕਾਰਨ ਆ ਕਿ ਸਮੁੰਦਰੀ ਹਾਲਾਤ ਇਸ ਸਮੇਂ ਬਹੁਤ ਅਸਥਿਰ ਨੇ ਤੇ ਹਵਾਵਾਂ 55 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਪਹੁੰਚ ਸਕਦੀਆਂ ਨੇ। ਇਸ ਮਹੀਨੇ ਦੇ ਅੰਤ ਤੱਕ ਕੇਰਲ ਦੇ ਵਿੱਚ ਉੱਤਰ ਪੂਰਬੀ ਮੌਨਸੂਨ ਸ਼ੁਰੂ ਹੋਣ ਦੀ ਉਮੀਦ ਆ। ਇਹ ਮੌਨਸੂਨ ਆਮ ਤੌਰ ਤੇ ਅਕਤੂਬਰ ਦੇ ਅੱਧ ਦੇ ਵਿੱਚ ਆਉਂਦਾ ਤੇ ਭਾਰੀ ਮੀਂਹ ਲਿਆਉਂਦਾ, ਤੇ ਭਾਵੇਂ ਇਹ ਮੌਨਸੂਨ ਥੋੜ੍ਹੀ ਦੇਰ ਨਾਲ ਸ਼ੁਰੂ ਹੋ ਸਕਦਾ, ਪਰ ਇਸ ਦੇ ਆਉਣ ਨਾਲ ਰਾਜ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮੀਂਹ ਦੀ ਸੰਭਾਵਨਾਵਾਂ ਨੇ ਉਹ ਵੱਧ ਜਾਂਦੀਆਂ ਨੇ। ਕਈ ਇਲਾਕਿਆਂ ਦੇ ਵਿੱਚ ਪਾਣੀ ਭਰਨ, ਸੜਕਾਂ ਬੰਦ ਹੋਣ ਤੇ ਦਰਖਤ ਡਿੱਗਣ ਦੀਆਂ ਸੰਭਾਵਨਾ, ਤੇ ਇਸ ਤੋਂ ਇਲਾਵਾ ਬਿਜਲੀ ਬੰਦ ਹੋਣ ਤੇ ਕਮਜ਼ੋਰ ਘਰਾਂ ਨੂੰ ਨੁਕਸਾਨ ਪਹੁੰਚਣ ਦਾ ਖਤਰਾ ਉਹ ਬਹੁਤ ਜ਼ਿਆਦਾ ਜਤਾਇਆ ਜਾ ਰਿਹਾ। ਤਾਂ ਇਸ ਦੇ ਨਾਲ ਹੀ ਪੰਜਾਬ ਤੇ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅਗਲੇ 7 ਦਿਨਾਂ ਤੱਕ ਮੌਸਮ ਸੁੱਕਾ ਰਹਿਣ ਦੀ ਸੰਭਾਵਨਾ। ਇਸੇ ਦੌਰਾਨ ਵੀ ਅਧਿਕਤਮ ਅਤੇ ਨਿਊਨਤਮ ਤਾਪਮਾਨ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੋਵੇਗਾ ਤੇ ਮੀਂਹ ਦੀ ਕੋਈ ਸੰਭਾਵਨਾ ਹਲੇ ਨਹੀਂ ਦੱਸੀ ਜਾ ਰਹੀ। ਹਾਲਾਂਕਿ ਬੀਤੇ 24 ਘੰਟਿਆਂ ਦੇ ਵਿੱਚ ਜਿਹੜਾ ਸੂਬੇ ਦੇ ਔਸਤ ਅਧਿਕਤਮ ਤਾਪਮਾਨ ਵਿੱਚ 0.1 ਡਿਗਰੀ ਦੀ ਕਮੀ ਵੀ ਆਈ ਆ ਤੇ ਆਮ ਤਾਪਮਾਨ ਦੇ ਨੇੜੇ ਪਹੁੰਚ ਗਿਆ। ਇਸੇ ਦੌਰਾਨ ਬਠਿੰਡਾ ਸਭ ਤੋਂ ਗਰਮ ਰਿਹਾ। ਬਠਿੰਡਾ ਦਾ ਅਧਿਕਤਮ ਤਾਪਮਾਨ 34.9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਹਾਲਾਂਕਿ ਦਿਨ ਦੇ ਸਮੇਂ ਹਜੇ ਵੀ ਗਰਮੀ ਜਿਹੜੀ ਉਹ ਬਣੀ ਹੋਈ ਆ, ਪਰ ਸਵੇਰੇ ਸ਼ਾਮ ਜਿਹੜੀ ਹਲਕੀ ਜਿਹੀ ਠੰਡ ਮਹਿਸੂਸ ਹੋਣ ਲੱਗੀ ਆ। ਮੰਨਿਆ ਇਹ ਵੀ ਜਾ ਰਿਹਾ ਕਿ ਦੀਵਾਲੀ ਦੇ ਬਾਅਦ ਠੰਡ ਵੱਧ ਸਕਦੀ ਹੈ। ਇਹਨਾਂ ਦੇ ਨਾਲ ਨਾਲ ਆਉਣ ਵਾਲੇ ਸਮੇਂ ਵਿੱਚ ਦੋ ਵੈਸਟਰਨ ਡਿਸਟਰਬ ਸਰਗਰਮ ਹੋਣਗੇ। ਇਸ ਦੇ ਕਾਰਨ ਹੀ ਪੰਜਾਬ ਵਿੱਚ ਮੀਂਹ ਦੀ ਸੰਭਾਵਨਾ ਬਣੇਗੀ, ਜਦਕਿ ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋ ਸਕਦੀ ਹੈ। ਤੇ ਅੰਮ੍ਰਿਤਸਰ ਵਿੱਚ ਅਧਿਕਤਮ ਤਾਪਮਾਨ ਸਧਾਰਨ ਤਾਪਮਾਨ ਤੋਂ ਜਿਹੜਾ 1.7 ਡਿਗਰੀ ਘੱਟ 30.6 ਡਿਗਰੀ ਦਰਜ ਹੋਇਆ ਤੇ ਲੁਧਿਆਣਾ ਦੇ ਵਿੱਚ 30.8 ਡਿਗਰੀ, ਪਟਿਆਲਾ ਦੇ ਵਿੱਚ 32.6 ਡਿਗਰੀ, ਗੁਰਦਾਸਪੁਰ ਦੇ ਵਿੱਚ 30.0 ਡਿਗਰੀ, ਫਿਰੋਜ਼ਪੁਰ ਦੇ ਵਿੱਚ 32.3 ਡਿਗਰੀ, ਹੁਸ਼ਿਆਰਪੁਰ ਦੇ ਵਿੱਚ 30.8 ਡਿਗਰੀ ਤੇ ਮੋਹਾਲੀ ਵਿੱਚ 31.7 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਤਾਂ ਅੰਮ੍ਰਿਤਸਰ ਵਿੱਚ ਜਿਹੜਾ ਅੱਜ ਧੁੱਪ ਖਿਲੇਗੀ, ਪਰ ਤਾਪਮਾਨ ਸਧਾਰਨ ਤੋਂ ਘੱਟ ਰਹੇਗਾ। ਤਾਪਮਾਨ 19 ਤੋਂ 30 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਲਗਾਈ ਜਾ ਰਹੀ ਆ। ਗੱਲ ਕਰਦੇ ਹਾਂ ਅੱਗੇ ਜਲੰਧਰ ਦੀ, ਤੇ ਜਲੰਧਰ ਦੇ ਵਿੱਚ ਜਿਹੜਾ ਅੱਜ ਧੁੱਪ ਖਿਲੇਗੀ, ਪਰ ਤਾਪਮਾਨ ਸਧਾਰਨ ਤੋਂ ਘੱਟ ਰਹੇਗਾ। ਤਾਪਮਾਨ 19 ਤੋਂ 30 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਸੰਭਾਵਨਾ। ਲੁਧਿਆਣਾ ਦੇ ਵਿੱਚ ਜਿਹੜੀ ਧੁੱਪ ਖਿਲੇਗੀ ਤੇ ਆਸਮਾਨ ਸਾਫ਼ ਰਹੇਗਾ। ਅੱਗੇ ਵਧਦੇ ਹਾਂ ਪਟਿਆਲਾ, ਤਾਂ ਪਟਿਆਲੇ ਦੇ ਵਿੱਚ ਜਿਹੜੀ ਅੱਜ ਧੁੱਪ ਖਿਲੇਗੀ ਤੇ ਆਸਮਾਨ ਸਾਫ਼ ਰਹੇਗਾ। ਤਾਪਮਾਨ 19 ਤੋਂ 31 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਸੰਭਾਵਨਾ। ਤਾਂ ਗੱਲ ਕਰਦੇ ਹਾਂ ਹੁਣ ਮੋਹਾਲੀ ਦੀ, ਤੇ ਮੋਹਾਲੀ ਦੇ ਵਿੱਚ ਅੱਜ ਧੁੱਪ ਖਿਲੇਗੀ ਤੇ ਆਸਮਾਨ ਸਾਫ਼ ਰਹੇਗਾ। ਤਾਪਮਾਨ 18 ਤੋਂ 30 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਸੰਭਾਵਨਾ।